ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਆਪ ਜੀ ਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ, ਜੋ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਦੀਦੀ ਜੀ ਦੀਪ ਸੰਧੂ ਜੀ ਨੇ ਲਿਖਿਆ ਹੋਇਆ ਹੈ। ਇਹ ਗੀਤ ਇੱਕ ਮਾਂ ਅਤੇ ਧੀ ਦਾ ਗੀਤ ਹੈ। ਸੋ ਗੀਤ ਦਾ ਨਾਮ ਹੈ ਸੁਣ ਦਿਲਾਂ ਦੇ ਹਾਲ ਨੀ ਮਾਏ। ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਬਹੁਤ ਪਸੰਦ ਆਵੇਗਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਗੀਤ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਵੀ ਨਾ ਭੁੱਲਣਾ। ਸੁਣ ਦਿਲਾਂ ਦੇ ਹਾਲ ਨੀ ਮਾਏ, ਰੁੱਸੇ ਫਿਰਨ ਖਿਆਲ ਨੀ ਮਾਏ। ਸੁਣ ਦਿਲਾਂ ਦੇ ਹਾਲ ਨੀ ਮਾਏ, ਰੁੱਸੇ ਫਿਰਨ ਖਿਆਲ ਨੀ ਮਾਏ। ਸਾਡੀ ਅੱਖੋਂ ਹੰਝੂ ਸੁੱਕੇ, ਅੰਦਰ ਚੀਕ ਚਿਹਾੜ ਨੀ ਮਾਏ। ਸਾਡੀ ਅੱਖੋਂ ਹੰਝੂ ਸੁੱਕੇ, ਅੰਦਰ ਚੀਕ ਚਿਹਾੜ ਨੀ ਮਾਏ। ਤੇਰੀ ਬੁੱਕਲੋਂ ਟੁੱਟ ਕੇ ਅੰਮੀਏ, ਕਿੱਥੇ ਕਰਾਂ ਮਲਾਲ ਨੀ ਮਾਏ। ਤੇਰੀ ਕੁੱਖੋਂ ਟੁੱਟ ਕੇ ਅੰਮੀਏ, ਕਿੱਥੇ ਕਰਾਂ ਮਲਾਲ ਨੀ ਮਾਏ। ਸੁਣ ਦਿਲਾਂ ਦੇ ਹਾਲ ਨੀ ਮਾਏ, ਰੁੱਸੇ ਫਿਰਨ ਖਿਆਲ ਨੀ ਮਾਏ। ਸੁਣ ਦਿਲਾਂ ਦੇ ਹਾਲ ਨੀ ਮਾਏ, ਰੁੱਸੇ ਫਿਰਨ ਖਿਆਲ ਨੀ ਮਾਏ। ਬੁਝਦੀ ਜਾਂਦੀ ਲੋ ਦੀਵੇ ਦੀ, ਕੋਈ ਚਾਰ ਮੁਖੀਆ ਬਾਲ ਨੀ ਮਾਏ। ਤੇਰਾ ਮੌਨ ਤੇ ਸਾਡਾ ਬਿਲਕਣ, ਰੂਹਾਂ ਦੇ ਜੰਜਾਲ ਨੀ ਮਾਏ। ਭੁੱਖ ਨੂੰ ਚੋਗ ਨੇ ਪਿੰਜਰੇ ਪਾਇਆ, ਫਾਂਦੀ ਚੱਲਿਆ ਚਾਲ ਨੀ ਮਾਏ। ਚਿੜੀਆਂ ਨੂੰ ਆਏ ਸ਼ੈ ਚਿੰਬੜੀ ਏ, ਕਰ ਟੂਣੇ ਨਜ਼ਰ ਉਤਾਰ ਨੀ ਮਾਏ। ਦੁਨੀਆ ਜਾਂਦੀ ਖੂਹ ਵਿੱਚ ਜਾਵੇ, ਦੋ ਧਾਰੀ ਤਲਵਾਰ ਨੀ ਮਾਏ। ਤੇਰੇ ਦਰ ਦੀ ਸਰਦਲ ਉੱਤੇ ਹੋਕਣ ਤੇਰੇ ਲਾਲ ਨੀ ਮਾਏ। ਤੇ ਤੇਰੇ ਦਰ ਦੀ ਸਰਦਲ ਉੱਤੇ ਹੋਕਣ ਤੇਰੇ ਲਾਲ ਨੀ ਮਾਏ, ਹੋਕਣ ਤੇਰੇ ਲਾਲ ਨੀ ਮਾਏ, ਹੋਕਣ ਤੇਰੇ ਲਾਲ ਨੀ ਮਾਏ। ਨੀ ਮਾਏ ਇੱਕ ਵਾਰੀ ਬੋਲ ਤਾਂ ਸਹੀ, ਤੈਨੂੰ ਦੱਸਣਾ ਮੈਂ ਕਿੰਨਾ ਤੈਨੂੰ ਚਾਵਾਂ, ਇੱਕ ਵਾਰੀ ਬੋਲ ਤਾਂ ਸਹੀ। ਨੀ ਮਾਏ ਇੱਕ ਵਾਰੀ ਬੋਲ ਤਾਂ ਸਹੀ। ਤੂੰ ਮੇਰੇ ਨੈਣਾਂ ਦੇ ਵਿੱਚ ਨਮੀ ਨਹੀਂ ਸੀ ਝੱਲਦੀ, ਹੰਝੂਆਂ ਦੀ ਝੜੀ ਵੇਖ ਲੱਗੀ ਪਈ ਏ ਕੱਲ੍ਹ ਦੀ। ਤੂੰ ਮੇਰੇ ਨੈਣਾਂ ਦੇ ਵਿੱਚ ਨਮੀ ਨਹੀਂ ਸੀ ਝੱਲਦੀ, ਹੰਝੂਆਂ ਦੀ ਝੜੀ ਵੇਖ ਲੱਗੀ ਪਈ ਏ ਕੱਲ੍ਹ ਦੀ। ਤੁਸੀਂ ਕਿਹੜੀ ਗੱਲੋਂ ਮੌਨ ਹੈ ਧਾਰੀ, ਇੱਕ ਵਾਰੀ ਬੋਲ ਤਾਂ ਸਹੀ। ਤੈਨੂੰ ਦੱਸਣਾ ਮੈਂ ਕਿੰਨਾ ਤੈਨੂੰ ਚਾਵਾਂ, ਇੱਕ ਵਾਰੀ ਬੋਲ ਤਾਂ ਸਹੀ। ਨੀ ਮਾਏ ਇੱਕ ਵਾਰੀ ਬੋਲ ਤਾਂ ਸਹੀ। ਦਰਦਾਂ ਨੇ ਤਾਬ ਦਿੱਤੀ ਸੀਨੇ ਵਿੱਚ ਸਾੜ ਹੈ, ਉਂਝ ਭਾਵੇਂ ਵਸੇ ਦੁਨੀਆ ਮਾਂ ਬਿਨਾਂ ਉਜਾੜ ਹੈ।
ਦਰਦਾਂ ਨੇ ਤਾਬ ਦਿੱਤੀ, ਸੀਨੇ ਵਿੱਚ ਸਾੜ ਹੈ। ਉਂਝ ਭਾਵੇਂ ਵਸੇ ਦੁਨੀਆ, ਮਾਂ ਬਿਨਾਂ ਉਜਾੜ ਹੈ। ਤੁਸੀਂ ਦੱਸੋ ਕਿਹੜੀ ਗੱਲੋਂ ਮੌਨ ਧਾਰੀ, ਤੂੰ ਇੱਕ ਵਾਰੀ ਬੋਲ ਤਾਂ ਸਹੀ। ਤੈਨੂੰ ਦੱਸਣਾ ਮੈਂ ਕਿੰਨਾ ਤੈਨੂੰ ਚਾਹਾਂ, ਇੱਕ ਵਾਰੀ ਬੋਲ ਤਾਂ ਸਹੀ। ਨੀ ਮਾਏ ਇੱਕ ਵਾਰੀ ਬੋਲ ਤਾਂ ਸਹੀ। ਤੇਰੀ ਮਮਤਾ ਦੇ ਮੁੱਲ ਦੀ ਹੋਰ ਕੋਈ ਸ਼ੈ ਨਹੀਂ। ਆਖਰੀ ਵਾਰੀ ਮੈਂ ਚੁੰਮਾਂ ਮਾਏ ਤੇਰੇ ਪੈਰ ਨੀ। ਆਖਰੀ ਵਾਰੀ ਮੈਂ ਚੁੰਮਾਂ ਮਾਏ ਤੇਰੇ ਪੈਰ ਨੀ। ਤੁਸੀਂ ਦੱਸੋ ਕਿਹੜੀ ਗੱਲੋਂ ਮੌਨ ਧਾਰੀ, ਇੱਕ ਵਾਰੀ ਬੋਲ ਤਾਂ ਸਹੀ। ਤੈਨੂੰ ਦੱਸਣਾ ਮੈਂ ਕਿੰਨਾ ਤੈਨੂੰ ਚਾਹਾਂ, ਇੱਕ ਵਾਰੀ ਬੋਲ ਤਾਂ ਸਹੀ। ਨੀ ਮਾਏ ਇੱਕ ਵਾਰੀ ਬੋਲ ਤਾਂ ਸਹੀ। ਹੁਣ ਨਾ ਖਬਰ ਕੋਈ ਤੂੰ ਗਈ ਕਿਹੜੇ ਸ਼ਹਿਰ ਨੀ, ਕਿੱਥੇ ਏ ਟਿਕਾਣਾ ਤੇਰਾ, ਭੇਦ ਖੋਲ ਤਾਂ ਸਹੀ। ਨੀ ਮਾਏ ਇੱਕ ਵਾਰੀ ਬੋਲ ਤਾਂ ਸਹੀ। ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਹਰ ਕੋਈ ਪੁੱਤਰ ਕਹਿ ਲੈਂਦਾ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਹਰ ਕੋਈ ਪੁੱਤਰ ਕਹਿ ਲੈਂਦਾ। ਨਦੀ ਨੈਣਾਂ ਦੀ ਹੰਝੂਆਂ ਦੀ ਫੇਰ ਵਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ। ਵੇ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ। ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ। ਵੇ ਲੋਕੋ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ। ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਏ, ਤਨ ਤੇ ਫਟੇ ਪੁਰਾਣੇ ਸੂਟ ਹੰਢਾਉਂਦੀ ਏ। ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਏ, ਤਨ ਤੇ ਫਟੇ ਪੁਰਾਣੇ ਸੂਟ ਹੰਢਾਉਂਦੀ ਏ। ਤਾਈਓ ਸ਼ਾਇਰਾਂ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਕੋਈ ਬਜ਼ਾਰੋਂ ਏ ਛਾਵਾਂ ਨੂੰ। ਵੇ ਲੋਕੋ, ਲੱਭ ਨਾ ਸਕੇ ਕੋਈ ਬਜ਼ਾਰੋਂ ਏ ਛਾਵਾਂ ਨੂੰ। ਕੋਈ ਵੀ ਮੁਸ਼ਕਲ ਰਾਹ ਦੇ ਵਿੱਚ ਤੈਨੂੰ ਨਾ ਘੇਰੇ, ਪੁੱਤਰਾਂ ਨਾਲ ਦੁਆਵਾਂ ਮਾਂ ਦੀਆਂ ਜੇ ਤੇਰੇ। ਕੋਈ ਵੀ ਮੁਸ਼ਕਲ ਰਾਹ ਦੇ ਵਿੱਚ ਤੈਨੂੰ ਨਾ ਘੇਰੇ, ਪੁੱਤਰਾਂ ਨਾਲ ਦੁਆਵਾਂ ਮਾਂ ਦੀਆਂ ਜੇ ਤੇਰੇ। ਘਰ ਵਿੱਚ ਬੈਠੇ ਰੱਬ ਨੂੰ ਕਦੇ ਰਸਾਓ ਨਾ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਓ ਨਾ। ਵੇ ਲੋਕੋ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਓ ਨਾ। ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ।